Dinanagar ਦੇ ਪਿੰਡ ਕੋਠੇ ਭੀਮ ਸੈਨ 'ਚ ਇੱਕ ਅਰਧਸੈਨਿਕ ਬਲ ਦੇ ਸਾਬਕਾ ਜਵਾਨ ਵੱਲੋਂ ਘਰੇਲੂ ਕਲੇਸ਼ ਦੇ ਚੱਲਦੇ ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਗਈ ਹੈ। ਮ੍ਰਿਤਕ ਤਿੰਨ ਲੜਕੀਆਂ ਦਾ ਪਿਤਾ ਸੀ ਅਤੇ ਇਸ ਦੀ ਪਤਨੀ ਇਸ ਨੂੰ ਛੱਡ ਕੇ ਪੇਕੇ ਘਰ ਜਾ ਚੁੱਕੀ ਸੀ। ਪੁਲਿਸ ਵੱਲੋਂ ਧਾਰਾ 174 ਤੇ ਕੇਸ ਦਰਜ ਕਰਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ 'ਚ ਭੇਜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਵੇਦ ਪ੍ਰਕਾਸ਼ ਵਾਸੀ ਕੋਠੇ ਭੀਮ ਸੈਨ ਦੀ ਬੇਟੀ ਪ੍ਰੀਤੀ ਨੇ ਦੱਸਿਆ ਹੈ ਕਿ ਉਸ ਦਾ ਪਿਤਾ ਮ੍ਰਿਤਕ ਵੇਦ ਸ਼ਰਾਬ ਪੀਣ ਦਾ ਆਦੀ ਸੀ ਅਤੇ ਇਸੇ ਬੁਰੀ ਆਦਤ ਦੇ ਚੱਲਦੇ ਹੀ ਉਹਨਾਂ ਦੀ ਮਾਂ ਉਸ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਸੀ। ਇਸ ਦੇ ਚੱਲਦੇ ਮ੍ਰਿਤਕ ਕਾਫੀ ਪਰੇਸ਼ਾਨ ਰਹਿਣ ਲੱਗਾ ਅਤੇ ਬੀਤੀ ਰਾਤ ਉਸਨੇ ਆਪਣੇ ਹੀ ਕਮਰੇ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ।
ਉਹਨੂੰ ਟੈਨਸ਼ਨ ਸੀ, ਪਤਾ ਨਹੀਂ ਕਿਹੜੀ ਗੱਲ ਦੀ ਟੈਨਸ਼ਨ ਸੀ ਅਤੇ ਰਾਤੀ ਸ਼ਰਾਬ ਸ਼ਰੂਬ ਪੀਂਦੇ ਰਹੇ। ਰਾਤੀ ਵੀ ਸ਼ਰਾਬ ਪੀਤੀ ਅਤੇ ਕੁਛ ਬੋਲੇ ਅਤੇ ਚੁੱਪ ਕੀਤੇ ਸੌ ਗਏ ਅਤੇ ਸਵੇਰੇ ਪਤਾ ਹੀ ਨਹੀਂ ਲੱਗਿਆ ਕਦੋਂ ਉੱਠ ਕੇ ਚੱਲ ਗਏ ਅਤੇ ਫਿਰ ਬਾਅਦ 'ਚੋਂ ਠਹਿਰ ਕੇ ਪਤਾ ਲੱਗਿਆ ਕਿ ਪਾਪਾ ਨੇ ਫਾਂਸੀ ਲੈ ਲਈ। ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੇ।
ਇਹ ਫਾਂਸੀ ਕਿਸ ਤਰ੍ਹਾਂ ਲਿੱਤੀ ਫਿਰ ਉਹਨਾਂ ਨੇ?
ਰੱਸੀ ਨਾਲ।
ਤੁਹਾਡੇ ਮਦਰ ਨੂੰ ਗਿਆ ਨੂੰ ਕਿੰਨੀ ਦੇਰ ਹੋ ਗਈ ਹੈ? ਘਰ 'ਚ ਡਿਵੋਰਸ ਹੋ ਗਿਆ ਦਾ ਹੁਣ ਕਿੱਦਾਂ?
ਹਾਂਜੀ।
ਕਿੰਨੀ ਦੇਰ ਹੋ ਗਈ?
ਹੋ ਗਏ ਨੇ 5-6 ਸਾਲ ਹੋ ਗਏ ਹੋਣੇ।
ਕਿੰਨੀਆਂ ਭੈਣਾਂ?
ਅੱਜ ਸਵੇਰੇ ਸੂਚਨਾ ਪ੍ਰਾਪਤ ਹੋਈ ਸੀ ਕਿ ਵੇਦ ਪ੍ਰਕਾਸ਼ ਦੇ ਨਾਂ ਦੇ ਬੰਦੇ ਨੇ ਜਿਹੜੀ ਆ ਕੋਠੇ ਭੀਮ ਸੈਨ ਆਪਣੇ ਘਰ ਦੇ ਵਿੱਚ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਆ। ਅਸੀਂ ਮੌਕੇ ਤੇ ਪੁੱਜ ਕੇ ਮੌਕਾ ਦੇਖਿਆ, ਆਲੇ ਦੁਆਲੇ ਆਂਢ ਗੁਆਂਢ ਤੋਂ ਸਾਰੇ ਪੁੱਛ ਪੜਤਾਲ ਕੀਤੀ, ਪਰਿਵਾਰ ਦੇ ਬਿਆਨ ਵੀ ਲਏ ਆ। ਇਹ ਵੇਦ ਪ੍ਰਕਾਸ਼ ਸਨ of Vasdev CISF ਦੇ ਵਿੱਚੋਂ ਰਿਟਾਇਰ ਹੋਇਆ ਸੀ। ਰਿਟਾਇਰ ਹੋਣ ਦੇ ਬਾਅਦ ਇਹ ਪੈਨਸ਼ਨ ਲੈ ਰਿਹਾ ਸੀ, ਲੇਕਿਨ ਸ਼ਰਾਬ ਵਗੈਰਾ ਪੀਣ ਦਾ ਆਦੀ ਸੀ। ਇਹਦੀ ਘਰ ਦੀ 4 ਸਾਲ ਪਹਿਲਾਂ ਉਹਨੂੰ ਛੱਡ ਕੇ ਚਲੀ ਗਈ ਸੀ। ਇਹਦੀਆਂ ਤਿੰਨ ਲੜਕੀਆਂ ਨੇ, ਵੱਡੀ ਦੀ ਉਮਰ 17 ਸਾਲ ਆ। ਉਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਦਾ ਪਾਪਾ ਜਿਹੜਾ ਉਹ ਖਰਚ ਜ਼ਿਆਦਾ ਕਰਦਾ ਸੀ, ਆਮਦਨ ਘੱਟ ਸੀ ਤੇ ਮੰਮੀ ਦੇ ਜਾਣ ਕਰਕੇ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਪਰੇਸ਼ਾਨੀ ਦੇ ਚੱਲਦਿਆਂ ਅੱਜ ਸਵੇਰੇ ਉਹਨੇ ਆਪਣੇ ਘਰ ਦੇ ਉੱਪਰਲੇ ਕਮਰੇ ਵਿੱਚ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਆ। ਕੋਈ ਸੁਸਾਈਡ ਨੋਟ ਪ੍ਰਾਪਤ ਨਹੀਂ ਹੋਇਆ। ਉਹਦੀ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਅਸੀਂ 174 ਦੀ ਕਾਰਵਾਈ ਕਰਕੇ ਲਾਸ਼ ਪੋਸਟਮਾਰਟਮ ਲਈ ਭੇਜ ਦਿੱਤੀ।
Dinanagar ਤੋਂ ਡਾਕਟਰ ਰਮੇਸ਼ ਦੀ ਰਿਪੋਰਟ, 5AABTODAY।